ਗੁੱਡ ਮਾਰਨਿੰਗ ਮੇਰੇ ਭਰਾਵੋ, ਕੀ ਹਾਲ ਚਾਲ ਹੈ? ਅੱਜ ਬਲੌਗ ਬਣਾਉਣੇ ਆ ਛੋਟਾ ਜਿਹਾ, ਤੇ ਧੁੱਪ ਜੀ ਨਿਕਲੀ ਸੀ ਤੇ ਕਬੂਤਰੀਆਂ ਕੱਢਤੀਆਂ ਬਾਹਰ। ਇਹਦੇ ਚ ਹੈਗੀਆਂ ਦੋ ਕਬੂਤਰੀਆਂ, ਤਿੰਨ, ਚਾਰ ਹੀ ਆ। ਚਾਰ ਕਬੂਤਰੀਆਂ ਉਡਾਉਣ ਵਾਲੀਆਂ, ਇੱਕ ਵੱਡੀ ਕਬੂਤਰੀ ਆ ਦੋ ਹਜ਼ਾਰ ਛੱਬੀ ਵਾਸਤੇ, ਚਾਰ ਆ ਇਹ 'ਚ। ਆ ਬੈਠੇ ਆ ਕੁਛ ਜਾਨਵਰ, ਇਹ ਕਬੂਤਰ ਆ ਗਏ ਦੋ ਹਜ਼ਾਰ ਛੱਬੀ ਵਾਸਤੇ ਉਡਾਉਣ ਵਾਲੇ। ਇਹ 'ਚ ਦੋ ਕਬੂਤਰ ਵੱਡੇ ਆ ਤੇ ਦੂਜੇ ਉਡਾਉਣ ਵਾਲੇ ਆ ਬੱਚੇ। ਉਡਾ ਉਡਾ ਕੇ ਬੰਦ ਕਰ ਲਏ। ਤੇ ਕੁਛ ਬੱਚੇ ਆ, ਦੋ ਬੱਚੇ ਛਤਰੀ ਤੇ ਵਾਏ ਆ, ਇਹ ਛੋਟੇ ਆ। ਇੱਕ ਬਾਹਲਾ ਕੰਡਮ ਜਿਹਾ, ਇੱਕ ਥੋੜਾ ਜਿਹਾ ਬਾਵਾ, ਉਹ ਵੀ ਹੈ ਤਾਂ ਕੰਡਮ ਜਿਹਾ ਹੀ ਮੰਨ ਕੇ ਚੱਲੋ, ਭਰੇ ਜੇ ਨਹੀਂ ਉਵੇਂ, ਰੁਲ ਖੁਲ ਕੇ ਜੇ ਪਲੇ ਆ। ਇਹ ਹੈ ਚੰਗੇ ਕਬੂਤਰ ਦੇ ਆ। ਉਹਦੇ ਬਾਅਦ ਗੇਰ ਛਤਰੀ ਤੇ ਬੈਠੇ ਰਹਿਣਗੇ। ਇਹ ਉੱਡਣੇ ਹੋਏ, ਪਰ ਉੱਡਦੇ ਤਾਂ ਕਿੱਥੇ ਆ, ਹੈ ਨਹੀਂ ਜਾਨ ਇੱਕ ਚ ਤਾਂ ਜਮਾਂ ਹੀ। ਦੂਜੇ ਚ ਹੈਗੀ ਆ ਥੋੜੀ ਮੋਟੀ, ਪਰ ਉਹ ਵੀ ਨਹੀਂ ਉੱਡਦਾ, ਇਹਦੇ ਨਾਲ ਹੀ ਬੈਠਾ ਰਹੂਗਾ। ਜੇ ਤਾਂ ਬਹਿਰੀ ਬੂਰੀ ਆ ਗਈ ਤਾਂ ਫੇਰ ਤਾਂ ਭਾਵੇਂ ਉੱਡ ਜਾਣ, ਉਹ ਨਹੀਂ ਵਾਰ ਉੱਡਦੇ। ਹੋਰ ਫਿਰ ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਬਲੌਗ ਬਣਾਇਆ ਕਰਾਂਗੇ ਯਾਰ, ਛੋਟਾ ਮੋਟਾ ਹੀ ਬਣਾ ਲਿਆ ਕਰੀਏ ਭਲਾ, ਪੰਦਰਾਂ ਕੁ ਮਿੰਟਾਂ ਦਾ, ਦਸ ਮਿੰਟਾਂ ਦਾ ਬਣਾਇਆ ਕਰਾਂਗੇ। ਕੱਲ੍ਹ ਇੱਕ ਕਬੂਤਰ ਜਿਹਾ ਫਿਰਦਾ ਸੀ ਪੰਜ ਕੁ ਵਜੇ, ਪਤਾ ਨਹੀਂ ਕਿਹਦਾ ਸੀ, ਖਣੀ ਤਾਂ ਹਰਾ ਜਿਹਾ ਰੰਗ ਲੱਗਿਆ ਸੀ, ਐਂ ਵਿੱਚੋਂ ਫੰਗ ਜਿਹੇ ਖਿੱਚੇ ਜਿਹੇ ਸੀਗੇ। ਆਪਣੇ ਇੱਥੇ ਉਹ ਆ ਗਿਆ ਸੀ ਉੱਤੇ ਹੀ ਜਮਾਂ। ਤੇ ਜਦੋਂ ਮੈਂ ਵੇਖਿਆ ਮੁੜ ਕੇ ਇੱਧਰ ਟੈਂਕੀ ਜੀ ਵਾਟਰ ਬਾਕਸ ਨਹੀਂ ਹੋ ਗਿਆ, ਉਹ ਵਾਟਰ ਬਾਕਸ ਨਹੀਂ ਹੋ ਗਿਆ ਤੇ ਇੱਧਰ ਜੇ ਨੂੰ ਹੋ ਗਿਆ, ਇੱਧਰ ਕਿੱਕਰ ਓਲੇ, ਮੁੜ ਕੇ ਵਾਟਰ ਬਾਕਸ ਤੇ ਬਹਿ ਬੂ ਗਿਆ।
ਜਾਂ ਤਾਂ ਕਿਸੇ ਦਾ ਬਾਹਰੋਂ ਬੂਰੋਂ ਲੰਘ ਕੇ ਆਇਆ ਸੀ, ਉੱਚਾ ਉੱਚਾ ਉਤਰਿਆ ਸੀ, ਮੈਨੂੰ ਐਂ ਜਿਹਾ ਲੱਗਦਾ ਸੀ ਬਹੁਤ ਹੌਲੀ ਉੱਡੀ ਜਾਂਦਾ ਸੀ, ਜਮਾਂ ਸਲੋ, ਜਿਵੇਂ ਜਿਵੇਂ ਥੱਕ ਗਿਆ ਹੁੰਦਾ ਉੱਡ ਉੱਡ ਕੇ, ਇਸ ਤਰ੍ਹਾਂ ਉੱਡੀ ਜਾਂਦਾ ਸੀ, ਐਂ ਤੇਜ਼ ਨਹੀਂ ਸੀਗਾ, ਜਮਾਂ ਹੀ ਸਲੋ ਸੀਗਾ। ਮੰਨ ਕੇ ਚੱਲੋ ਖੜ੍ਹ ਖੜ੍ਹ ਕੇ ਉੱਡਦਾ ਸੀ ਜਮਾਂ, ਬਾਜ਼ ਨੂੰ ਖੜ੍ਹਾ ਹੀ ਸੀ ਇੱਕ ਥਾਂ 'ਤੇ, ਤੇ ਹੌਲੀ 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 ਉਤਰ ਗਿਆ, ਬਸ ਟੈਂਕੀ 'ਤੇ ਉਤਰ ਗਿਆ। ਟੈਂਕੀ 'ਤੇ ਦੋ ਤਿੰਨ ਕਬੂਤਰ ਬਹਿੰਦੇ ਬੂੰਦੇ ਆ ਨਾ, ਉਹਦੇ ਕਰਕੇ ਉਹ ਦਿਸ ਦੁਸ ਗਏ ਉਹਨੂੰ, ਤੇ ਉੱਥੇ ਬਸ ਘੁੰਮਣ ਘੇਰੀ ਜਿਹੀ ਖਾ ਕੇ ਬਸ ਆਰਾਮਦਾਰੀ ਜਿਹੀ ਨਾਲ ਬਹਿ ਗਿਆ ਉੱਥੇ। ਤੇ ਲੱਗਦਾ ਐਂ ਸੀ ਜਿਵੇਂ ਥੱਕਿਆ ਪਿਆ ਹੁੰਦਾ ਪੂਰਾ ਕਬੂਤਰ। ਯਾਰ ਠੰਡ ਜਿਹੀ ਮਨਾਈ ਜਾਂਦੇ ਆ, ਠੰਡੇ ਐਂ ਠੰਡ ਆ ਨਾ ਇੱਕ ਤਾਂ, ਤਾਂ ਕਰਕੇ ਮੈਂ ਧੁੱਪੇ ਕੱਢਤੇ। ਮੈਂ ਕਿਹਾ ਵੀ ਚੱਲ ਮਾੜੀ ਜਿਹੀ ਸੇਕ ਜਿਹਾ ਲੈਣਗੇ, ਸੇ ਧੁੱਪ ਹੀ ਚੰਗੀ ਹੁੰਦੀ ਆ ਇਹਨਾਂ ਨੂੰ, ਧੁੱਪ ਹੀ ਚੰਗੀ ਆ ਸਾਰਿਆਂ ਤੋਂ, ਹੋਰ ਕੋਈ ਭਲਾ ਕੁਛ ਨਾ ਪਾਓ, ਕੋਈ ਟੈਰਾਮਾਈਸਿਨ ਪਾਊਡਰ ਪਾਉਣ ਦੀ ਲੋੜ ਨਹੀਂ, ਕੋਈ ਟੈਟਰਾਸਾਈਕਲਿਨ, ਕੁਛ ਨਹੀਂ ਪਾਉਣ ਦੀ ਲੋੜ ਇਹਨਾਂ ਨੂੰ। ਇਹਨਾਂ ਨੂੰ ਧੁੱਪ ਲਵਾ ਦੇ ਕਰੜੀ। ਹੁਣ ਸਾਰਾ ਦਿਨ ਅੱਜ ਇਹਨਾਂ ਨੂੰ ਧੁੱਪ ਲਵਾਉਣੀ ਆ, ਮੰਨ ਕੇ ਚੱਲੋ ਚਾਰ ਵਜੇ ਤੱਕ। ਚਾਰ ਵਜੇ ਇੱਥੇ ਛਾਂ ਆ ਜੂਗੀ, ਤਿੰਨ ਵਜੇ ਆ ਜੂਗੀ ਛਾਂ ਤਾਂ ਇੱਥੇ ਜਿੱਥੇ ਬੈਠੇ ਆ, ਇੱਥੇ ਤਿੰਨ ਵਜੇ ਛਾਂ ਆ ਜੂ, ਕਿਉਂ ਆ ਕਿੱਕਰ ਦੀ ਛਾਂ ਆ ਜੂਗੀ ਇੱਧਰੋਂ ਤਿੰਨ ਵਜੇ। ਤੇ ਤਿੰਨ ਵਜੇ ਜਦੋਂ ਛਾਂ ਆ ਗਈ, ਘੰਟਾ ਇਹ ਛਾਵੇਂ ਬੈਠਣਗੇ, ਉਦੋਂ ਬਾਅਦ ਖੁੱਡੇ 'ਚ ਦਾਣੇ ਪਾਣੀ ਪਾ ਦਿਆਂਗੇ ਤੇ ਸਾਰਾ ਦਿਨ ਧੁੱਪੇ ਬੈਠਣਗੇ, ਫਿਰ ਉਹ ਕਰਨਗੇ। ਕਬੂਤਰੀਆਂ ਵੀ ਐਂ ਬੈਠੀਆਂ ਰਹਿਣਗੀਆਂ, ਚੱਲ ਪਾਸੇ ਵਾਂਗਾਂ, ਇਹ ਨਹੀਂ ਮਸਤ ਹੁੰਦੀਆਂ ਵਿੱਚੇ, ਨਹੀਂ ਤਾਂ ਜੇ ਵਿੱਚ ਪਾਉਣੇ ਆ ਤਾਂ ਇਹ ਗੁੜਕੀ ਜਾਂਦੇ ਰਹਿੰਦੇ ਆ, ਫਿਰ ਮਸਤ ਹੋ ਜਾਂਦੀਆਂ ਗੀਆਂ, ਇਹਨਾਂ ਦਾ ਆ ਪੰਗਾ ਪੈ ਜਾਂਦਾ। ਲਓ ਜੀ, ਇੱਕ ਸ਼ੌਂਕ ਕਰਾਈਏ ਤੁਹਾਨੂੰ। ਆਹ ਦੇਖੋ ਆਪਣੀ ਕਬੂਤਰੀ ਸ਼ਾਹ ਅੱਖੀ, ਉਮਰ ਦੀ ਥੋੜ੍ਹੀ ਜਿਹੀ ਵੱਡੀ ਆ ਇਹ, ਹੋਊਗੀ ਘੱਟੋ ਘੱਟ ਛੇ ਸੱਤ ਸਾਲ, ਛੇ ਸਾਲਾਂ ਦੀ, ਪੰਜਾਂ ਦੀ ਹੋਊਗੀ, ਪੰਜ ਛੇ ਸਾਲਾਂ ਦੀ। ਚੰਗੀ ਤਾਂ ਬਹੁਤ ਆ, ਪਰ ਆਂਡੇ ਨਾ ਘੱਟ ਲਾਉਂਦੀ ਆ ਇਹ, ਬੰਦ ਹੋ ਜਾਂਦੀ ਆ, ਕਿਉਂਕਿ ਇਹਦੀ ਆਹ ਦੇਖੋ ਹੱਡੀ, ਦੇਖੋ ਹੱਡੀ ਨਿਕਲੀ ਪਈ ਹੈ ਨਾ, ਹੱਡੀ ਨਿਕਲੇ, ਕਮਜ਼ੋਰੀ ਹੈ ਥੋੜ੍ਹੀ ਜਿਹੀ। ਲਾਹ ਲੂ ਤਾਂ ਲੈਂਦੀ ਆ, ਪਰ ਬੱਚਾ ਨਹੀਂ ਬਚਦਾ ਇਹਦਾ ਕਦੇ। ਇੱਕ ਹੋਰ ਪ੍ਰੋਬਲਮ ਆ, ਇਹਦਾ ਬੱਚਾ ਨਹੀਂ ਬਚਦਾ। ਚੰਗੀ ਬਹੁਤ ਆ।
ਕਰੋ ਚੈੱਕ ਆਪਣੀ ਕਬੂਤਰੀ। ਹੈਂ? ਕੀ ਤੂੰ? ਕੀ? ਕੀ ਤੂੰ?